ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel ਤੇ। ਦੋਸਤੋ, ਅੱਜ ਇੱਕ ਨਵੀਂ ਰਿਕਰੂਟਮੈਂਟ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਇਹ ਜੋ ਵੀਡੀਓ ਜੀ ਇਨਫੋਰਮੇਸ਼ਨ ਦੇ ਤੌਰ ਤੇ ਬਣਾਈ ਗਈ ਹੈ। ਤੁਸੀਂ ਨੋਟੀਫਿਕੇਸ਼ਨ ਚੰਗੇ ਤਰੀਕੇ ਨਾਲ ਪੜ੍ਹਨ ਤੋਂ ਬਾਅਦ ਹੀ ਆਪਣੀ ਪੋਸਟ ਨੂੰ ਅਪਲਾਈ ਕਰਨਾ ਜੀ। ਅੱਜ ਜੋ ਭਰਤੀ ਆ ਰਹੀ ਜੀ, ਉਹ ਸੀ ਸੀ ਆਰ ਐਚ ਦੇ ਵਿੱਚ ਅਸਾਮੀ ਮੰਗ ਕੀਤੀ ਜਾਂਦੀ ਹੈ ਜੀ।
ਸਰਕਾਰੀ ਹਸਪਤਾਲਾਂ ਦੇ ਵਿੱਚ ਭਰਤੀ ਆ ਚੁੱਕੀ ਹੈ ਜੀ।
ਵੱਖ-ਵੱਖ ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈਗਾ। ਇਹਦੇ ਵਿੱਚ ਜੋ ਉਮਰ ਹੈ ਜੀ, ਅਠਾਰਾਂ ਸਾਲ ਤੋਂ ਲੈ ਕੇ ਸੈਂਤੀ ਸਾਲ ਦੇ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਇਹ ਵਿੱਚ ਜੋ ਪੇਮੈਂਟ ਹੈ ਜੀ, ਅਲੱਗ-ਅਲੱਗ ਗਰੁੱਪ ਹੈ ਜੀ, ਅਲੱਗ-ਅਲੱਗ ਪੇਮੈਂਟ ਮਿਲਣ ਵਾਲੀ ਹੈ। ਗਰੁੱਪ ਏ ਦੇ ਲਈ ਅਲੱਗ ਰਹਿਣ ਵਾਲੀ ਹੈ ਜੀ, ਗਰੁੱਪ ਬੀ ਦੇ ਲਈ ਅਲੱਗ ਅਤੇ ਗਰੁੱਪ ਸੀ ਦੇ ਲਈ ਅਲੱਗ ਰਹਿਣ ਵਾਲੀ ਹੈ ਜੀ। ਉੱਨੀ ਹਜ਼ਾਰ ਦੋ ਸੌ ਤੋਂ ਸਟਾਰਟ ਹੋ ਕੇ ਇਹ ਇੱਕ ਲੱਖ ਚੌਦਾਂ ਹਜ਼ਾਰ ਤੱਕ ਪੇਮੈਂਟ ਰਹਿਣ ਵਾਲੀ ਹੈ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ, ਕੌਣ ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ ਅਤੇ ਇਸ ਪੋਸਟ ਨੂੰ ਕਿਵੇਂ ਅਪਲਾਈ ਕਰਨਾ ਹੈ ਅਤੇ ਇਹਦੇ ਲਈ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਕੀ ਰਹਿਣ ਵਾਲਾ ਜੀ। ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ ਜੀ, ਤਾਂ ਜੋ ਕਿ ਇਸ ਦਾ ਪੋਸਟ ਭਰ ਕੇ ਭਲਾ ਹੋ ਸਕੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਜੀ, ਤਾਂ ਜੋ ਪੰਜਾਬ ਵਿੱਚ ਕੋਈ ਵੀ ਨਵਾਂ ਅਪਡੇਟ ਆਉਂਦਾ ਹੈ ਜਾਂ ਕੋਈ ਵੀ ਜੌਬ ਸੰਬੰਧੀ ਨੋਟੀਫਿਕੇਸ਼ਨ ਆਉਂਦਾ ਹੈ, ਉਸ ਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਉਸ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਜ਼ਿਆਦਾ ਦੇਰ ਨਾ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, Central Council for Research in Homeopathy ਵੱਲੋਂ ਅਸਾਮੀ ਮੰਗ ਕੀਤੀ ਜਾਂਦੀ ਹੈ ਜੀ, ਸੀ ਸੀ ਆਰ ਐਚ ਦੇ ਵੱਲੋਂ। ਇਸ ਦੇ ਵਿੱਚ ਗਰੁੱਪ A, B ਤੇ C ਦੇ ਪੋਸਟਾਂ ਦੀ ਮੰਗ ਕੀਤੀ ਜਾਂਦੀ ਹੈ ਜੀ। ਵੱਖ-ਵੱਖ ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਜਾਰੀ ਹੋਇਆ ਜੀ। ਇਹ ਜੋ ਪੋਸਟ ਹੈ ਆਨਲਾਈਨ ਭਰੀ ਜਾਵੇਗੀ ਅਤੇ ਫੀਸ ਵੀ ਇਹਦੀ ਆਨਲਾਈਨ ਭਰੀ ਜਾਵੇਗੀ ਜੀ। ਪੰਜ ਨਵੰਬਰ ਦੋ ਹਜ਼ਾਰ ਪੱਚੀ ਤੋਂ ਇਹਨਾਂ ਅਸਾਮੀਆਂ ਦੀ ਜੋ ਡੇਟ ਹੈ ਉਹ ਸਟਾਰਟ ਹੋ ਚੁੱਕੀ ਹੈ ਜੀ ਅਤੇ ਲਾਸਟ ਡੇਟ ਹੈ ਛੱਬੀ ਨਵੰਬਰ ਦੋ ਹਜ਼ਾਰ ਪੱਚੀ ਰਹਿਣ ਵਾਲੀ ਹੈ ਜੀ। ਅਤੇ ਜੋ ਫੀਸ ਹੈ ਜੀ, ਉਹ ਕਿਸੇ ਵੀ ਤੁਸੀਂ net banking, U P I, debit card ਦੇ ਰਾਹੀਂ ਭਰ ਸਕਦੇ ਹੋ ਜੀ। ਹੋਰ ਕੋਈ ਮੈਥਡ ਨਾਲ ਤੁਸੀਂ ਇਹਦੇ ਵਿੱਚ ਫੀਸ ਨਹੀਂ ਭਰ ਸਕਦੇ। ਹੁਣ ਗੱਲ ਕਰਦੇ ਹਾਂ ਗਰੁੱਪ ਏ ਦੀ ਪੋਸਟਾਂ ਦੇ ਲਈ। ਗਰੁੱਪ ਏ ਦੀ ਪਹਿਲੀ ਪੋਸਟ ਹੈ ਜੀ ਰਿਸਰਚ ਅਫਸਰ ਹੋਮਿਓਪੈਥੀ ਦੇ ਲਈ ਰਹਿਣ ਵਾਲੀ ਹੈ। ਇਹ ਜੋ ਪੇਮੈਂਟ ਹੈ ਜੀ, ਛਪੰਜਾ ਹਜ਼ਾਰ ਇੱਕ ਸੌ ਤੋਂ ਲੈ ਕੇ ਇੱਕ ਲੱਖ ਸਤੱਤਰ ਹਜ਼ਾਰ ਪੰਜ ਸੌ ਰੁਪਏ ਰਹਿਣ ਵਾਲੀ ਹੈ। ਇਹਦੇ ਵਿੱਚ ਟੋਟਲ ਪੋਸਟਾਂ ਬਾਰਾਂ ਰਹਿਣ ਵਾਲੀਆਂ ਹਨ ਜੀ। ਪੰਜ ਜਨਰਲ ਦੇ ਲਈ, ਦੋ ਐਸ ਸੀ ਦੇ ਲਈ, ਚਾਰ ਓ ਬੀ ਸੀ ਦੇ ਲਈ, ਇੱਕ ਈ ਡਬਲਯੂ ਸੀ ਦੀ ਪੋਸਟ ਰਹਿਣ ਵਾਲੀ ਹੈ ਜੀ। ਇਹ ਇਹ ਮੈਕਸੀਮਮ ਏਜ ਇਹਦੇ ਵਿੱਚ ਚਾਲੀ ਸਾਲ ਤੱਕ ਮੰਗੀ ਗਈ ਹੈ ਜੀ ਅਤੇ ਏਜ ਰਿਲੈਕਸੇਸ਼ਨ ਵੀ ਅਲੱਗ ਤੋਂ ਮਿਲੇਗਾ ਜੀ ਕੈਟਾਗਰੀ ਵਾਈਜ਼।
ਇਹ ਜੋ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਦੇ ਵਿੱਚ ਐਮ ਡੀ ਇਨ ਹੋਮਿਓਪੈਥੀ ਕੀਤੀ ਹੋਣੀ ਚਾਹੀਦੀ ਕਿਸੇ ਮਾਨਤਾ ਪ੍ਰਾਪਤ ਬੋਰਡ ਜਾਂ ਯੂਨੀਵਰਸਿਟੀ ਤੋਂ। ਦੋ ਪੋਸਟ ਦੀ ਗੱਲ ਕਰੀਏ ਤਾਂ ਨੰਬਰ ਦੋ ਪੋਸਟ ਰਿਸਰਚ ਅਫਸਰ ਦੀ ਰਹਿਣ ਵਾਲੀ ਹੈ ਜੀ। ਇਹ ਇੱਕ ਪੋਸਟ ਰਹਿਣ ਵਾਲੀ ਹੈ ਬਿਲਕੁਲ। ਚਾਲੀ ਸਾਲ ਤੋਂ ਘੱਟ ਉਮਰ ਦੇ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ। ਇਹਦੇ ਵਿੱਚ ਜੋ ਕੁਆਲੀਫਿਕੇਸ਼ਨ ਜੀ, ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਸਾਇੰਸ ਐਂਡ ਜ਼ੂਲੋਜੀ ਦੇ ਵਿੱਚ ਅਤੇ ਤਿੰਨ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ। ਨੰਬਰ ਤਿੰਨ ਪੋਸਟ ਦੀ ਗੱਲ ਕਰੀਏ ਤਾਂ ਰਿਸਰਚ ਅਫਸਰ ਪੈਥੋਲੋਜੀ ਦੀ ਰਹਿਣ ਵਾਲੀ ਹੈ ਜੀ। ਇਹ ਜੋ ਪੇਮੈਂਟ ਹੈ ਜੀ, ਛਪੰਜਾ ਹਜ਼ਾਰ ਇੱਕ ਸੌ ਤੋਂ ਲੈ ਕੇ ਇੱਕ ਲੱਖ ਸੱਤਰ ਹਜ਼ਾਰ ਪੰਜ ਸੌ ਰੁਪਏ ਰਹਿਣ ਵਾਲੀ ਹੈ। ਇਹ ਵਿੱਚ ਜੋ ਪੋਸਟ ਇੱਕ ਰਹਿਣ ਵਾਲੀ ਹੈ ਜੀ ਇਹ, ਤੇ ਚਾਲੀ ਸਾਲ ਤੋਂ ਘੱਟ ਉਮਰ ਦੇ ਕੈਂਡੀਡੇਟ ਇਸ ਪੋਸਟ ਨੂੰ ਭਰ ਸਕਦੇ ਹਨ। ਇਹਦੇ ਵਿੱਚ ਜੋ ਕੁਆਲੀਫਿਕੇਸ਼ਨ ਜੀ, ਐਮ ਡੀ ਪੈਥੋਲੋਜੀ ਹੋਣੀ ਚਾਹੀਦੀ ਹੈ ਜੀ। ਹੁਣ ਗੱਲ ਕਰਦੇ ਹਾਂ ਗਰੁੱਪ ਬੀ ਦੀ ਪੋਸਟਾਂ ਦੇ ਲਈ। ਗਰੁੱਪ ਬੀ ਦੀ ਪੋਸਟ ਰਹਿਣ ਵਾਲੀ ਹੈ ਜੀ, ਜੂਨੀਅਰ ਲਾਇਬ੍ਰੇਰੀਅਨ ਦੀ ਰਹਿਣ ਵਾਲੀ ਹੈ। ਪੇ ਲੈਵਲ ਛੇ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ। ਪੈਂਤੀ ਹਜ਼ਾਰ ਚਾਰ ਸੌ ਤੋਂ ਲੈ ਕੇ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਰੁਪਏ ਪੇਮੈਂਟ ਰਹਿਣ ਵਾਲੀ ਹੈ ਅਤੇ ਇੱਕ ਪੋਸਟ ਹੈ ਬਿਲਕੁਲ ਇਹ, ਅਤੇ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੇ ਕੈਂਡੀਡੇਟ ਇਸ ਪੋਸਟ ਨੂੰ ਭਰ ਸਕਦੇ ਹਨ। ਇਹਦੇ ਲਈ ਕੁਆਲੀਫਿਕੇਸ਼ਨ ਮੰਗੀ ਹੈ ਜੀ, ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ ਲਾਇਬ੍ਰੇਰੀ ਸਾਇੰਸ ਦੇ ਵਿੱਚ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਅਤੇ ਇੱਕ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ library of recognized institution university department ਦੇ ਵਿੱਚ। ਹੁਣ ਗੱਲ ਕਰਦੇ ਹਾਂ ਗਰੁੱਪ ਸੀ ਦੀ ਪੋਸਟਾਂ ਦੀ। ਗਰੁੱਪ ਸੀ ਦੀ ਪੋਸਟਾਂ ਦੇ ਲਈ ਪਹਿਲੀ ਪੋਸਟ ਹੈ ਜੀ ਫਾਰਮਾਸਿਸਟ, ਗਰੁੱਪ ਸੀ ਦੀ ਪੋਸਟ ਰਹਿਣ ਵਾਲੀ ਹੈ ਇਹ। ਇਹ 'ਚ ਪੇ ਲੈਵਲ ਪੰਜ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ। ਉਨੱਤੀ ਹਜ਼ਾਰ ਦੋ ਸੌ ਤੋਂ ਲੈ ਕੇ ਬਾਨਵੇਂ ਹਜ਼ਾਰ ਤਿੰਨ ਸੌ ਤੱਕ ਪੇਮੈਂਟ ਰਹਿਣ ਵਾਲੀ ਹੈ ਅਤੇ ਟੋਟਲ ਤਿੰਨ ਪੋਸਟਾਂ ਹਨ ਜੀ। ਇੱਕ ਇਹਦੇ ਵਿੱਚ ਰਹਿਣ ਵਾਲੀ ਪੋਸਟ ਜੀ ਜਨਰਲ ਦੇ ਲਈ, ਇੱਕ ਐਸ ਸੀ ਦੇ ਲਈ, ਇੱਕ ਓ ਬੀ ਸੀ ਦੀ ਪੋਸਟ ਰਹਿਣ ਵਾਲੀ ਹੈ ਜੀ। ਇਹ 'ਚ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੇ ਕੈਂਡੀਡੇਟ ਇਸ ਪੋਸਟ ਲਈ ਅਪਲਾਈ ਕਰ ਸਕਦੇ ਹਨ ਅਤੇ ਇਹਦੇ ਵਿੱਚ ਏਜ ਰਿਲੈਕਸੇਸ਼ਨ ਵੀ ਅਲੱਗ-ਅਲੱਗ ਕੈਟਾਗਰੀ ਵਾਈਜ਼ ਮਿਲੇਗਾ। ਇਹਦੇ ਵਿੱਚ ਕੈਂਡੀਡੇਟ ਦੀ ਬਾਰ੍ਹਵੀਂ ਕੀਤੀ ਹੋਣੀ ਚਾਹੀਦੀ ਹੈ ਜੀ। ਅਗਲੀ ਪੋਸਟ ਦੀ ਗੱਲ ਕਰੀਏ ਤਾਂ X-ray technician group C ਦੀ ਪੋਸਟ ਰਹਿਣ ਵਾਲੀ ਹੈ ਜੀ। ਪੇ ਲੈਵਲ ਪੰਜ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ, ਉਨੱਤੀ ਹਜ਼ਾਰ ਦੋ ਸੌ ਤੋਂ ਲੈ ਕੇ ਬਾਨਵੇਂ ਹਜ਼ਾਰ ਤਿੰਨ ਸੌ ਤੱਕ, ਇੱਕ ਪੋਸਟ ਰਹਿਣ ਵਾਲੀ ਹੈ ਜੀ ਇਹ। ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੀ ਏਜ ਤੱਕ ਦੇ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਦੇ ਵਿੱਚ candidate the X-ray technology of minimum two year ਤੇ ਇੱਕ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਜੀ handling X-ray plant in a recognized hospital or institute ਦੇ ਵਿੱਚ। ਅਗਲੀ ਪੋਸਟ ਦੀ ਗੱਲ ਕਰੀਏ ਤਾਂ ਲੋਅਰ ਡਿਵੀਜ਼ਨ ਕਲਰਕ ਦੀ ਰਹਿਣ ਵਾਲੀ ਹੈ ਜੀ ਗਰੁੱਪ ਸੀ ਦੇ ਲਈ। ਇਹ 'ਚ ਪੇ ਲੈਵਲ ਦੋ ਰਹਿਣ ਵਾਲਾ ਹੈਗਾ, ਉੱਨੀ ਹਜ਼ਾਰ ਨੌ ਸੌ ਤੋਂ ਲੈ ਕੇ ਤਰੇਹਠ ਹਜ਼ਾਰ ਦੋ ਸੌ ਤੱਕ ਪੇਮੈਂਟ ਮਿਲੇਗੀ। ਇਹਦੇ ਵਿੱਚ ਟੋਟਲ ਪੋਸਟਾਂ ਸਤਾਈ ਹਨ ਜੀ। ਗਿਆਰਾਂ ਪੋਸਟ ਜਨਰਲ ਦੇ ਲਈ, ਪੰਜ ਐਸ ਸੀ ਦੇ ਲਈ, ਦੋ ਐਸ ਟੀ ਦੇ ਲਈ, ਸੱਤ ਓ ਬੀ ਸੀ ਦੇ ਲਈ ਅਤੇ ਦੋ ਈ ਡਬਲਯੂ ਐਸ ਦੀ ਰਹਿਣ ਵਾਲੀਆਂ ਜੀ। ਕੈਂਡੀਡੇਟ ਦੀ ਉਮਰ ਹੈ ਜੋ ਅਠਾਰਾਂ ਸਾਲ ਤੋਂ ਲੈ ਕੇ ਸਤਾਈ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ ਅਤੇ ਅਲੱਗ-ਅਲੱਗ ਕੈਟਾਗਰੀ ਵਿੱਚ ਰਿਲੈਕਸੇਸ਼ਨ ਵੀ ਮਿਲੇਗਾ। ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਇਹਦੇ ਵਿੱਚ ਬਾਰ੍ਹਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਕਿਸੇ ਮਾਨਤਾ ਪ੍ਰਾਪਤ ਬੋਰਡ ਜਾਂ ਯੂਨੀਵਰਸਿਟੀ ਤੋਂ ਅਤੇ ਸਕਿੱਲ ਟੈਸਟ ਹੋਵੇਗਾ ਜੀ ਕੰਪਿਊਟਰ ਦਾ, ਜਿਹਦੇ ਵਿੱਚ ਟਾਈਪਿੰਗ ਸਪੀਡ ਹੋਣੀ ਚਾਹੀਦੀ ਹੈ ਜੀ ਪੈਂਤੀ ਵਰਡ ਪਰ ਮਿੰਟ ਦੇ ਹਿਸਾਬ ਨਾਲ, ਇੰਗਲਿਸ਼ ਸਪੀਡ ਹੋਣੀ ਚਾਹੀਦੀ ਹੈ ਤੀਹ ਵਰਡ ਪਰ ਮਿੰਟ ਦੇ ਹਿਸਾਬ ਨਾਲ ਅਤੇ ਹਿੰਦੀ ਕੰਪਿਊਟਰ ਜੋ ਟਾਈਮ ਮਿਲੇਗਾ ਜੀ ਉਹ ਦਸ ਮਿੰਟ ਮਿਲੇਗਾ ਜੀ। ਅਗਲੀ ਪੋਸਟ ਆ ਜੋ ਉਹ ਡਰਾਈਵਰ ਦੇ ਲਈ ਰਹਿਣ ਵਾਲੀ ਹੈ ਗਰੁੱਪ ਸੀ ਦੇ ਲਈ ਤੱਕ।
ਉੱਨੀ ਹਜ਼ਾਰ ਨੌ ਸੌ ਤੋਂ ਲੈ ਕੇ ਤਰੇਹਠ ਹਜ਼ਾਰ ਦੋ ਸੌ ਤੱਕ ਪੇਮੈਂਟ ਰਹਿਣ ਵਾਲੀ ਹੈ ਅਤੇ ਦੋ ਪੋਸਟਾਂ ਹਨ ਜੀ ਇਹਦੇ ਵਿੱਚ। ਪਹਿਲੀ ਪੋਸਟ ਇੱਕ O B C ਦੀ ਹੈ ਜੀ ਅਤੇ ਇੱਕ ਪੋਸਟ E W S ਦੀ ਰਹਿਣ ਵਾਲੀ ਹੈ। ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਦੇ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਇਹ ਜੋ ਕੈਂਡੀਡੇਟ ਦੀ ਕੁਆਲੀਫਿਕੇਸ਼ਨ ਮੰਗੀ ਗਈ ਹੈ, ਉਹ ਕੈਂਡੀਡੇਟ ਮਿਡਲ ਪਾਸ ਹੋਣਾ ਚਾਹੀਦਾ ਜੀ, ਅੱਠਵੀਂ ਪਾਸ ਹੋਣਾ ਚਾਹੀਦਾ ਹੈ ਕਿਸੇ ਵੀ ਮਾਨਤਾ ਪ੍ਰਾਪਤ ਸਕੂਲ ਦੇ ਉੱਤੋਂ ਅਤੇ ਉਹਦੇ ਕੋਲੇ ਹੈਵੀ ਅਤੇ ਲਾਈਟ ਲਾਇਸੈਂਸ ਹੋਣਾ ਚਾਹੀਦਾ ਜੀ, ਵਹੀਕਲ ਲਾਇਸੈਂਸ ਹੁੰਦਾ ਜੋ। ਗਰੁੱਪ ਏ, ਬੀ, ਸੀ ਦੇ ਲਈ ਰਹਿਣ ਵਾਲੀਆਂ ਹਨ। ਇਹ 'ਚ ਅਲੱਗ-ਅਲੱਗ ਕੈਟਾਗਰੀ ਵਾਈਜ਼ ਅਲੱਗ-ਅਲੱਗ ਏਜ ਰਿਲੈਕਸੇਸ਼ਨ ਵੀ ਮਿਲੇਗਾ ਜੀ। ਜੋ ਸਿਲੈਕਸ਼ਨ ਪ੍ਰੋਸੈਸ ਹੈ ਜੀ, ਇਹਦੇ ਵਿੱਚ ਜੋ ਇਹ ਗਰੁੱਪ ਏ ਦੀਆਂ ਪੋਸਟਾਂ ਹਨ, ਉਹਦੇ ਲਈ ਸੀ ਬੀ ਟੀ ਟੈਸਟ ਹੋਵੇਗਾ, ਕੰਪਿਊਟਰ ਬੇਸਡ ਟੈਸਟ ਹੋਵੇਗਾ। ਜੋ ਸਿਲੇਬਸ ਹੈ ਜੀ, ਉਹ ਅਲੱਗ-ਅਲੱਗ ਗਰੁੱਪ ਵਾਈਜ਼ ਅਲੱਗ-ਅਲੱਗ ਰਹਿਣ ਵਾਲਾ ਹੈਗਾ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਆਹ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਤੁਸੀਂ ਇਹ ਸਿਲੇਬਸ ਚੈੱਕ ਕਰ ਸਕਦੇ ਹੋ ਜੀ। ਬਹੁਤ ਵਧੀਆ ਮੌਕਾ ਆ ਚੁੱਕਾ ਜੀ ਪੰਜਾਬ ਦੇ ਮੁੰਡੇ ਅਤੇ ਕੁੜੀਆਂ ਦੇ ਲਈ ਇਸ ਭਰਤੀ ਦੇ ਲਈ ਅਪਲਾਈ ਕਰਨ ਦਾ। ਇਹ ਜੋ ਨੋਟੀਫਿਕੇਸ਼ਨ ਹੈ, ਇਹਦਾ ਲਿੰਕ ਸਾਡੇ WhatsApp channel ਤੇ ਹੈ ਜੀ। WhatsApp channel ਨੂੰ ਤੁਸੀਂ ਫੋਲੋ ਕਰ ਲੈਣਾ ਅਤੇ WhatsApp channel ਤੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ ਅਤੇ ਨੋਟੀਫਿਕੇਸ਼ਨ ਨੂੰ ਪੜ੍ਹ ਵੀ ਸਕਦੇ ਹੋ ਜੀ। ਤੁਸੀਂ ਪੂਰਾ ਨੋਟੀਫਿਕੇਸ਼ਨ ਪੜ੍ਹਨ ਤੋਂ ਬਾਅਦ ਹੀ ਇਸ ਪੋਸਟ ਨੂੰ ਅਪਲਾਈ ਕਰਨਾ। ਇਹ ਜੋ ਐਪਲੀਕੇਸ਼ਨ ਫੀਸ ਹੈ, ਇਸ ਤਰੀਕੇ ਨਾਲ ਰਹਿਣ ਵਾਲੀ ਹੈ ਜੀ। ਜੋ ਗਰੁੱਪ ਏ ਦੀਆਂ ਪੋਸਟਾਂ ਹਨ, ਉਹਦੇ ਲਈ ਹਜ਼ਾਰ ਰੁਪਏ ਫੀਸ ਰਹਿਣ ਵਾਲੀ ਹੈ ਅਤੇ ਗਰੁੱਪ ਬੀ ਅਤੇ ਸੀ ਦੇ ਲਈ ਜੋ ਅਨਰਿਜ਼ਰਵਡ, O B C ਤੇ E W S ਹਨ, ਉਹਨਾਂ ਲਈ ਪੰਜ ਸੌ ਰੁਪਏ ਫੀਸ ਰਹਿਣ ਵਾਲੀ ਹੈ। ਜੋ S C, S T, P W D ਅਤੇ ਫੀਮੇਲ ਹਨ, ਉਹਨਾਂ ਲਈ ਇਹ ਜੋ ਫੀਸ ਹੈ ਜੀ, ਉਹ ਨਿਲ ਰਹਿਣ ਵਾਲੀ ਹੈ ਜੀ। ਇਹਨਾਂ ਨੇ ਆਪਣੀ ਵੈਬਸਾਈਟ ਦਿੱਤੀ ਹੋਈ ਹੈ ਜੀ, ਇਸ 'ਤੇ ਜਾ ਕੇ ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਇਹ ਸਟੈਪ ਇੱਕ, ਦੋ, ਤਿੰਨ ਦਿੱਤਾ ਗਿਆ ਜੀ। ਸਟੈਪ ਇੱਕ, ਦੋ, ਤਿੰਨ ਨੂੰ ਚੰਗੀ ਤਰੀਕੇ ਨਾਲ ਪੜ੍ਹ ਲੈਣਾ ਅਤੇ ਤੁਸੀਂ ਆਪਣੀ ਪੋਸਟ ਨੂੰ ਅਪਲਾਈ ਕਰ ਲੈਣਾ ਜੀ। ਜੇਕਰ ਤੁਹਾਡੀ ਫਿਰ ਵੀ ਕੋਈ ਕੁਐਰੀ ਹੁੰਦੀ ਹੈ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਜੀ, ਤੁਹਾਡੀ ਪੂਰੀ ਸਹਾਇਤਾ ਕੀਤੀ ਜਾਵੇਗੀ। ਇਹ ਜਨਰਲ ਇੰਸਟਰਕਸ਼ਨ ਦਿੱਤੀਆਂ ਗਈਆਂ ਜੀ, ਤੁਸੀਂ ਧਿਆਨ ਨਾਲ ਨੋਟੀਫਿਕੇਸ਼ਨ ਨੂੰ ਪੜ੍ਹ ਲੈਣਾ। ਇਹਨਾਂ ਨੇ ਕੁਐਰੀ ਦੇ ਲਈ ਆਪਣਾ ਮੋਬਾਈਲ ਨੰਬਰ ਦਿੱਤਾ ਗਿਆ ਜੀ। ਤੁਸੀਂ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਮੰਡੇ ਟੂ ਫਰਾਈਡੇ ਕਿਸੇ ਵੀ ਕੁਐਰੀ ਲਈ ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।